ਕਾਂਡ ਨੌਵਾਂ। ਤੇ ਕ੍ਰਿਸ਼ਨਾ? ਇਤਨਾ ਤਾਂ ਉਹ ਚਿਰੋਕੀ ਜਾਣਦੀ ਸੀ ਕਿ ਰੱਜੋ ਦਾ ਇਹ ਨਿੱਤ ਦਿਹਾੜੀ ਦਾ ਕਲੇਸ਼ ਕਦੀ ਨਾ ਕਦੀ ਰੰਗ ਲਿਆਏਗਾ, ਪਰ ਜਿਸ ਭਿਆਨਕ ਰੂਪ ਵਿੱਚ ਇਸ ਦਾ ਨਤੀਜਾ ਸਾਹਮਣੇ ਆਇਆ, ਹੋਣੀ ਦਾ ਟੋਡਾ ਮਾਰੂ ਵਾਰ ਸਹਿਣ ਜੋਗਾ ਤਾਣ ਕ੍ਰਿਸ਼ਨਾ ਵਿੱਚ ਨਹੀਂ ਸੀ, ਨਾ ਹੀ ਉਸ ਨੂੰ ਇਸ ਦੀ ਉਮੇਦ ਸੀ। ਹਜ਼ਾਰ ਉਸ ਦੀ ਭਰਜਾਈ ਊਲ ਜਲੂਲ ਬੋਲਦੀ ਰਹਿੰਦੀ ਸੀ, ਪਰ ਕ੍ਰਿਸ਼ਨਾ ਦੇ ਸੰਤੋਖ ਲਈ ਇੰਨਾ ਸੋਚਣਾ ਹੀ ਕਾਫ਼ੀ ਸੀ ਕਿ ਇਸ ਦਾ ਸੁਭਾਅ ਹੀ ਏਦਾਂ ਦਾ ਹੈ, ਤੇ ਜਾਂ ਇਹ ਸੋਚ ਕੇ ਉਹ ਆਪਣੇ ਮਨ ਨੂੰ ਖਲਿਹਾਰ ਲੈਂਦੀ ਸੀ, ਮੇਰੇ ਵਿੱਚ ਜਦ ਕਿਸੇ ਕਿਸਮ ਦਾ ਕੋਈ ਭੈੜ ਨਹੀਂ, ਪਾਪ ਨਹੀਂ, ਤਾਂ ਫਿਰ ਮੈਨੂੰ ਕੀ, ਬੱਕੜਵਾਹ ਕਰੀ ਜਾਵੇ ਜੋ ਉਸ ਦਾ ਜੀਅ ਆਵੇ। ਪਰ ਅੱਜ ਇੱਕ ਨਵਾਂ ਰਾਜ਼ ਉਸ ਉੱਤੇ ਖੁੱਲ੍ਹਿਆ ਕਿ ਜਿਸ ਨੂੰ ਉਹ ਨਿਰਦੋਸ਼ਤਾ ਸਮਝੀ ਬੈਠੀ ਹੈ, ਉਹ ਕਿਸੇ ਹੋਰ ਦੀਆਂ ਨਜ਼ਰਾਂ ਵਿੱਚ ਬੱਜਰ ਪਾਪ ਹੋ ਸਕਦਾ ਹੈ। ਕਿਸ ਬੇਦਰਦੀ ਨਾਲ ਅੱਜ ਭਰਾ ਨੇ ਉਸ ਨੂੰ ਅਪਮਾਨਿਤ ਕੀਤਾ, ਤੇ ਕੀਤਾ ਵੀ ਬਿਨਾਂ ਕਿਸੇ ਕਸੂਰ ਤੋਂ। ਭਰਜਾਈ ਉੱਤੇ ਉਸ ਨੂੰ ਏਡਾ ਰੰਜ ਨਾ ਹੁੰਦਾ, ਭਾਵੇਂ ਏਦੂੰ ਵੀ ਕਿਤੇ ਵੱਧ ਉਹ ਉਸ ਦੀ ਬੇਇੱਜ਼ਤੀ ਕਰ ਦਿੰਦੀ, ਪਰ ਉਸ ਦਾ ਸਭ ਤੋਂ ਵੱਡਾ ਸਨੇਹੀ, ਉਸ ਦਾ ਪਾਪਾ ਜੀ, ਇੱਥੋਂ ਤੀਕ ਕਰ ਗੁਜ਼ਰੇਗਾ, ਐਸਾ ਤਾਂ ਕਦੀ ਉਸ ਦੇ ਗੁਮਾਨ ਵਿੱਚ ਹੀ ਨਹੀਂ ਸੀ ਆਇਆ। ਪਹਿਲਾਂ ਭਰਾ ਨੇ ਉਸ ਨੂੰ ਮਾਰਿਆ, ਘਸੀਟਿਆ, ਫਿਰ ਭਰਜਾਈ ਨੇ ਜੀ ਭਰ ਕੇ ਜ਼ਬਾਨ ਦੀ ਉੱਲੀ ਲਾਹੀ ਤੇ ਛੇਕੜ ਮਾਂ ਨੇ ਵੀ ਸਦਾ ਦੇ ਰਵੱਈਏ ਤੋਂ ਉਲਟ ਅੱਜ ਉਹ ਕੁਝ ਉਸ ਨੂੰ ਆਖ ਦਿੱਤਾ, ਜਿਹੜਾ ਉਸ ਕਦੀ ਨਹੀਂ ਆਖਿਆ। "ਤੱਤ ਪੜੱਤੀਏ, ਨਾ ਹੁੰਦੀਓ ਤੂੰ ਪਣਾਈਆਂ ਜੋਗੀ, ਤੈਨੂੰ ਜੰਮਦੀ ਨੂੰ ਕਿਸੇ ਦੀ ਆਈ ਪੈ ਜਾਂਦੀ, ਤੇਰੀ ਗੁੜ੍ਹਤੀ 'ਚ ਮੋਹਰਾ ਚਾ ਰਲਾਂਦੀ, ਜੇ ਮੈਨੂੰ ਪਤਾ ਹੁੰਦਾ।" ਅੱਧੀ ਰਾਤ ਤੀਕ ਘਰ ਵਿੱਚ ਹੰਗਾਮਾ ਮੱਚਿਆ ਰਿਹਾ ਤੇ ਕ੍ਰਿਸ਼ਨਾ ਸੁਣਦੀ ਰਹੀ ਸਭ ਕੁਝ। ਹੰਗਾਮੇ ਦੀਆਂ ਆਵਾਜ਼ਾਂ ਉਸ ਦੇ ਕੰਨਾਂ ਨਾਲ ਇੰਜ ਆ ਕੇ ਟਕਰਾਂਦੀਆਂ ਰਹੀਆਂ, ਜਿਵੇਂ ਕੱਚੇ ਕੰਢਿਆਂ ਨੂੰ ਦਰਿਆ ਦੀਆਂ ਲਹਿਰਾਂ ਜੀਕਣ ਦੀਵੇ ਦੀ ਲਾਟ ਨੂੰ ਝੱਖੜ ਦੇ ਵਰੋਲੇ। ਪਰ ਕੇਡੇ ਢੀਠ ਸਨ ਕੰਢੇ ਕਿ ਖੁਰਦੇ ਹੋਏ ਵੀ ਉਹ ਢਹਿ ਨਾ ਪਏ। ਕਿਤਨੀ ਖੁਦਸਰ ਸੀ ਲਾਟ ਕਿ ਕੰਬਦੀ ਥਿਰਕਦੀ ਹੋਈ ਵੀ ਬੁਝ ਨਾ ਸਕੀ। ਅੱਧੀ ਰਾਤ ਤੋਂ ਬਾਅਦ ਜਦ ਸ਼ਿੱਬੂ ਦੀ ਛੇਕੜਲੀ ਭਬਕਾਰ ਨੇ ਹੰਗਾਮਾ ਖ਼ਤਮ ਕਰ ਦਿੱਤਾ, ਤਾਂ ਕ੍ਰਿਸ਼ਨਾ ਨੂੰ ਆਸ਼ੰਕਾ ਹੋਈ ਕਿ ਇੱਕ ਵਾਰ ਫੇਰ ਘਰ ਦੇ ਤਿੰਨੇ ਜੀਅ ਉਸ ਵੱਲ ਆਪਣੀਆਂ ਜ਼ਬਾਨ ਬੰਦੂਕਾਂ ਦਾ ਨਿਸ਼ਾਨਾ ਸੇਧਣਗੇ ਤੇ ਉਹ ਸੋਚ ਰਹੀ ਸੀ, ਪਰ ਐਤਕਾਂ ਤਾਂ ਮੈਂ ਜ਼ਬਾਨ ਨੂੰ ਦੰਦਾਂ ਹੇਠ ਨਹੀਂ ਦੱਬੀ ਰੱਖਣਾ, ਭਾਵੇਂ ਕੁਝ ਵੀ ਹੋਵੇ। ਵੱਧ ਤੋਂ ਵੱਧ ਇਹੋ ਹੀ ਹੋਵੇਗਾ ਕਿ ਜ਼ਬਾਨਾਂ ਦੇ ਨਾਲ-ਨਾਲ ਮੇਰੇ ਉੱਤੇ ਘਸੁੰਨਾਂ ਮੁੱਕੀਆਂ ਦੀ ਵੀ ਵਰਖਾ ਹੋਣ ਲੱਗ ਪਵੇਗੀ। ਹੋਵੇ ਪਈ, ਏਦੂੰ ਵੀ ਵੱਧ ਜੇ ਕਰਨਗੇ ਤਾਂ ਮਾਰ ਹੀ ਸੁੱਟਣਗੇ ਨਾ, ਮਾਰ ਸੁੱਟਣ, ਪਰ ਕੁੱਟਣ ਤੋਂ ਪਹਿਲਾਂ, ਮਰਨ ਤੋਂ ਪਹਿਲਾਂ ਮੈਂ ਇੱਕ ਵਾਰੀ ਸਭਨਾਂ ਦੇ ਕੰਨਾਂ ਦੇ ਪੜਦੇ ਪਾੜ ਦਿਆਂਗੀ। ਇਹ ਆਖ ਕੇ ਕਿ ਦੱਸੋ ਕੀ ਕਸੂਰ ਤੱਕਿਆ ਜੇ ਮੇਰਾ, ਕਿਹੜੀ ਖੁਨਾਮੀ ਹੋਈ ਏ ਮੈਥੋਂ ਜੋ ਤੁਸੀਂ ਸਾਰਾ ਟੱਬਰ ਮੇਰੀ ਪੱਤ ਲਾਹੁਣ ਤੇ ਉੱਤਰ ਖੜੋਤੇ ਜੇ? ਕਿਹੜਾ ਪਾਪ ਵੇਖਿਆ ਜੇ ਮੇਰਾ? ਕਿਸ ਨਾਲ ਖੇਹ ਖਾਂਦਿਆਂ ਵੇਖਿਆ ਜੇ ਮੈਨੂੰ? ਇਵੇਂ ਹੀ ਕ੍ਰਿਸ਼ਨਾ ਲਗਾਤਾਰ ਸੋਚਦੀ ਚਲੀ ਗਈ ਅਥਵਾ ਝੱਟ ਘੜੀ ਨੂੰ ਮੁੜ ਨਵੇਂ ਸਿਰੇ ਸ਼ੁਰੂ ਹੋਣ ਵਾਲੇ ਸੰਗਰਾਮ ਨਾਲ ਜੂਝਣ ਲਈ ਆਪਣੇ ਖੰਭ ਤੋਲਣ ਵਿੱਚ ਲੱਗੀ ਰਹੀ। ਤੇ ਜਦ ਉਸ ਵੇਖਿਆ ਕਿ ਤਿੰਨੇ ਬੰਦੇ ਚੁੱਪ ਹੋ ਗਏ ਹਨ, ਤਾਂ ਉਸ ਦੀ ਤਿਆਰੀ ਕੀਤੀ ਕਰਾਈ ਰਹਿ ਗਈ। ਉਹ ਭੁੰਜਿਓਂ ਉੱਠ ਕੇ ਮੰਜੇ ਵੱਲ ਵਧੀ। ਦੂਜਾ ਵਿਛਾਉਣਾ, ਦਰੀ ਵਾਲਾ ਮੰਜਾ ਖਾਲੀ ਸੀ, ਜਿਸ ਦਾ ਮਤਲਬ ਕ੍ਰਿਸ਼ਨਾ ਨੇ ਇਹ ਕੱਢਿਆ ਕਿ ਅੱਜ ਉਸ ਦੀ ਮਾਂ, ਜਿਹੜੀ ਅੱਜ ਤੀਕ ਉਸ ਨੂੰ ਹਿੱਕ ਵਿੱਚ ਲੁਕੋ ਕੇ ਰੱਖਦੀ ਚਲੀ ਆਈ ਸੀ, ਅੱਜ ਉਹ ਵੀ ਉਸ ਦਾ ਸਾਥ ਛੱਡ ਗਈ ਹੈ। ਉਸ ਦੇ ਲਾਗੇ ਸੌਣਾ ਵੀ ਜਿਸ ਲਈ ਅੱਜ ਮੁਸ਼ਕਲ ਹੋ ਗਿਆ ਹੈ। ਇਹ ਸਭ ਸੋਚਦੀ ਹੋਈ ਉਹ ਮੂਧੇ ਮੂੰਹ ਲੇਟ ਗਈ ਮੰਜੇ ਤੇ। ਕ੍ਰਿਸ਼ਨਾ ਨੇ ਬੜੀ ਕੋਸ਼ਿਸ਼ ਕੀਤੀ ਕਿ ਘੜੀ ਪਲ ਲਈ ਉਸ ਨੂੰ ਨੀਂਦਰ ਆ ਜਾਵੇ। ਨੀਂਦਰ ਨਾ ਸਹੀ, ਘੱਟੋ ਘੱਟ ਉਸ ਦਾ ਮਨ ਅਜੋਕੀ ਘਟਨਾ ਨੂੰ ਥੋੜ੍ਹੀ ਦੇਰ ਲਈ ਭੁੱਲ ਹੀ ਜਾਵੇ, ਪਰ ਬੇਅਰਥ। ਬੋਹੜ ਦੇ ਪੌਦੇ ਵਿੱਚ ਜਿੱਕਣ ਸ਼ਾਖਾਂ ਦਰ ਸ਼ਾਖਾਂ ਨਿਕਲ ਨਿਕਲ ਕੇ ਉਸ ਨੂੰ ਇੱਕ ਵਿਸ਼ਾਲ ਦਰਖ਼ਤ ਬਣਾ ਦੇਂਦੀਆਂ ਨੇ, ਕ੍ਰਿਸ਼ਨਾ ਦੀ ਇਸ ਵੇਲੇ ਇਹੋ ਹਾਲਤ ਸੀ। ਇੱਕ ਸੋਚ ਚੋਂ ਦੂਜੀ, ਤੀਜੀ ਲੜੀ ਨਿਕਲਦੀ ਤੁਰੀ ਜਾ ਰਹੀ ਸੀ ਉਸ ਦੇ ਅੰਦਰ, ਤੇ ਇਹਨਾਂ ਨਿੱਕੀਆਂ ਵੱਡੀਆਂ ਸ਼ਾਖਾਂ ਦੇ ਨਾਲ ਇੱਕ ਇੱਛਾ ਬਾਰ-ਬਾਰ ਉਸ ਨੂੰ ਉਕਸਾਈ ਜਾ ਰਹੀ ਸੀ। ਆਖਿਰ ਕੀ ਥੁੜਿਆ ਪਿਆ ਹੈ ਮੇਰੇ ਜੀਣ ਖੁਣੋਂ, ਜੇ ਮੈਂ ਸਭਨਾਂ ਦੀਆਂ ਨਜ਼ਰਾਂ ਵਿੱਚ ਇੱਥੋਂ ਤੀਕ ਡਿੱਗ ਗਈ ਹਾਂ? ਇੱਥੋਂ ਤੱਕ ਕਿ ਮਾਂ ਵੀ ਅੱਜ ਮੂੰਹ ਪਾੜ ਕੇ ਮੈਨੂੰ ਇਤਨਾ ਕੁਝ ਆਖ ਗਈ ਹੈ। ਅੱਜ ਇਹ ਚਰਚਾ ਘਰ ਵਿੱਚ ਹੈ, ਭਲਕੇ ਗਲੀ ਮੁਹੱਲਾ ਇਸ ਦੰਦ ਕਥਾ ਨੂੰ ਲੈ ਕੇ ਬਹੇਗਾ। ਹੋਰ ਚਹੁੰ ਦਿਨਾਂ ਨੂੰ ਦੂਰ ਨੇੜੇ ਤੀਕ ਜਾ ਪਹੁੰਚੇਗੀ ਇਹ ਚਰਚਾ। ਜਿੱਥੋਂ ਕਿਤੋਂ ਵੀ ਲੰਘਾਂਗੀ, ਰਾਹ ਜਾਂਦੇ ਲੋਕ ਮੇਰੇ ਵੱਲ ਉਂਗਲਾਂ ਚੁੱਕਣਗੇ, ਮਸ਼ਕਰੀਆਂ ਕਰਨਗੇ, ਆਵਾਜ਼ੇ ਕੱਸਣਗੇ। ਇਸ ਨਾਲੋਂ ਤਾਂ ਇਹੋ ਚੰਗਾ ਹੈ ਕਿ ਭਲਕੇ ਕਿਸੇ ਉੱਚੀ ਚੋਟੀ ਤੇ ਚੜ੍ਹ ਕੇ ਸਰੀਰ ਦੇ ਇਸ ਠੀਕਰੇ ਨੂੰ ਖੱਡ ਵੱਲ ਰੋੜ੍ਹ ਦਿਆਂ, ਸਾਰੇ ਟੰਟੇ ਮੁੱਕ ਜਾਣਗੇ। ਸੰਭਵ ਸੀ ਆਪਣੇ ਇਸ ਅੰਤਮ ਨਿਰਣੇ ਨੂੰ ਅਮਲ ਵਿੱਚ ਲਿਆਉਣ ਲਈ ਕ੍ਰਿਸ਼ਨਾ ਲੱਕ ਬੰਨ੍ਹ ਖਲੋਂਦੀ, ਸ਼ਾਇਦ ਹੁਣੇ ਹੀ ਦੱਬੇ ਪੈਰੀਂ ਬਾਹਰ ਨਿਕਲ ਤੁਰਦੀ, ਪਰ ਕਈਆਂ ਦੂਸਰੇ ਵਿਚਾਰਾਂ ਨੇ ਉਸ ਦਾ ਰਾਹ ਰੋਕ ਲਿਆ। ਕਿਹੜੀ ਮੁਟਿਆਰ ਦਾ ਆਪਣੀ ਜਵਾਨੀ ਨਾਲ ਮੋਹ ਨਹੀਂ ਹੁੰਦਾ? ਤੇ ਜਿਸ ਮੁਟਿਆਰ ਨੂੰ ਜਵਾਨੀ ਦੇ ਨਾਲ ਰੂਪ ਦੀ ਦਾਤ ਵੀ ਰੱਜਵੀਂ ਮਿਲੀ ਹੋਵੇ, ਰੂਪ ਤੇ ਜਵਾਨੀ ਦੇ ਸੰਗਮ ਤੇ ਖੜੋਤੀ ਕਿਸੇ ਨਵਯੌਬਨਾ ਦਾ ਅਜਿਹਾ ਫੈਸਲਾ ਕਰਨਾ ਜਿੰਨਾ ਸੌਖਾ ਹੁੰਦਾ ਹੈ, ਫੈਸਲੇ ਨੂੰ ਅਮਲ ਵਿੱਚ ਲਿਆਉਣਾ ਵੀ ਕੀ ਉਸ ਲਈ ਓਨਾ ਹੀ ਸੁਖਾਲਾ ਹੋਵੇਗਾ? ਰਾਤ ਬੀਤੀ ਜਾ ਰਹੀ ਸੀ ਤੇ ਕ੍ਰਿਸ਼ਨਾ ਸੋਚੀ ਜਾ ਰਹੀ ਸੀ ਅੱਜ ਦੀ ਘਟਨਾ ਬਾਰੇ, ਜਾਂ ਭਲਕੇ ਹੋਣ ਵਾਲੀ ਕਿਸੇ ਨਵੀਂ ਘਟਨਾ ਬਾਰੇ ਸੋਚ-ਸੋਚ ਕੇ ਡੁੱਬਦੀ ਜਾ ਰਹੀ ਸੀ।
ਤੀਜੇ ਤੋਂ ਬਾਅਦ ਜਦ ਚੌਥਾ ਪਹਿਰ ਵੀ ਬੀਤਣ ਤੇ ਆ ਗਿਆ ਤੇ ਜਦ ਪੂਰਬ ਦੀ ਨੁੱਕਰੋਂ ਪ੍ਰਭਾਤ ਦੀ ਲੋ ਨੇ ਪਹਾੜਾਂ ਪਿੱਛੋਂ ਸਿਰ ਕੱਢਣਾ ਸ਼ੁਰੂ ਕੀਤਾ, ਤਾਂ ਇੱਚਰ ਤੀਕ ਕ੍ਰਿਸ਼ਨਾ ਦੇ ਦਿਲ ਟਾਹੂ ਵਿਚਾਰਾਂ ਨੇ ਚੜ੍ਹਾਈ ਵੱਲ ਰੁਖ਼ ਕਰ ਲਿਆ ਸੀ। ਉਹ ਮੰਜੇ ਤੇ ਲੇਟੀ ਕੁਝ ਹੋਰ ਤਰ੍ਹਾਂ ਨਾਲ ਸੋਚ ਰਹੀ ਸੀ, ਪਰ ਕਿਸ ਕਸੂਰ ਬਦਲੇ? ਕਿਹੜੀ ਖੁਨਾਮੀ ਹੋਈ ਸੀ ਮੈਥੋਂ ਜਿਸ ਦੀ ਮੈਨੂੰ ਇਹ ਸਜ਼ਾ ਦਿੱਤੀ ਗਈ? ਕਿਸ ਨਾਲ ਖੇਹ ਖਾਂਦਿਆਂ ਕਿਸੇ ਨੇ ਮੈਨੂੰ ਤੱਕਿਆ ਸੀ ਕਿ ਕੰਜਰੀਆਂ ਤੇ ਛਿਨਾਰਾਂ ਦੇ ਨਾਂ ਨਾਲ ਮੈਨੂੰ ਮਨਸੂਬ ਕੀਤਾ ਗਿਆ? ਕਿਉਂ ਨਾ ਮੈਂ ਇੰਜ ਕਰਨ ਵਾਲਿਆਂ ਦਾ ਮੂੰਹ ਭੰਨਿਆ? ਕਿਉਂ ਨਾ ਮੈਂ ਉਸ ਜ਼ਬਾਨ ਨੂੰ ਖਿੱਚ ਲਿਆ ਜਿਸ ਨੇ ਮੈਨੂੰ ਇਹੋ ਜਿਹੇ ਦੁਰਬਚਨ ਬੋਲੇ ਸਨ? ਭਰਾ ਹੋਵੇ, ਭਰਜਾਈ ਹੋਵੇ ਤੇ ਭਾਵੇਂ ਉਹਨਾਂ ਨਾਲੋਂ ਵੀ ਕੋਈ ਨਜ਼ਦੀਕੀ, ਪਰ ਕਿਸੇ ਦਾ ਹੱਕ ਹੈ ਕਿ ਨਿਰਦੋਸ਼ ਉੱਤੇ ਇਹੋ ਜਿਹੀਆਂ ਊਂਝਾਂ ਲਾਉਣ ਦਾ? ਮਾਂ ਮੇਰੀ ਸੱਕੀ ਮਾਂ, ਜਿਸ ਨੂੰ ਆਪਣੀ ਧੀ ਉੱਤੇ ਦੇਵੀਆਂ ਜਿੰਨਾ ਵਿਸ਼ਵਾਸ ਸੀ, ਉਹ ਵੀ ਅੱਜ ਆਪਣੀ ਧੀ ਨੂੰ ਜੰਮਦੀ ਨੂੰ ਮੌਰਾ ਤੇ ਹੋਰ ਪਤਾ ਨਹੀਂ ਕੀ ਕੀ ਆਖ ਗਈ, ਤੇ ਸਿਰਫ ਇੰਨੇ ਕੁ ਕਸੂਰ ਬਦਲੇ ਕਿ ਅੱਜ ਮੈਂ ਪ੍ਰਬੋਧ ਨਾਲ ਫਿਰਦੀ ਵੇਖੀ ਗਈ ਸਾਂ। ਜਿਉਂ ਹੀ ਪ੍ਰਬੋਧ ਦਾ ਨਾਂ ਉਸ ਦੇ ਸਾਹਮਣੇ ਆਇਆ ਕਿ ਇਸ ਦੇ ਨਾਲ ਹੀ ਪ੍ਰਬੋਧ ਦੀ ਮਾਂ ਮਾਤਾ ਜੀ ਵੀ ਇਵੇਂ ਉਸ ਦੀਆਂ ਅੱਖਾਂ ਅੱਗੇ ਸਾਮਤ ਰੱਖ ਆ ਖਲੋਤੀ, ਜਿਹੜੀ ਇਸ ਵੇਲੇ ਉਸ ਨੂੰ ਧਿਕਾਰਦੀ ਹੋਈ, ਲਾਹਨਤ ਮੁਲਾਮਤ ਕਰਦੀ ਹੋਈ ਕਹਿ ਰਹੀ ਸੀ, "ਕ੍ਰਿਸ਼ਨਾ, ਕੀ ਮੇਰਾ ਇਤਨੇ ਚਿਰ ਦਾ ਦੱਸਿਆ ਸਿਖਾਇਆ ਭੰਗ ਦੇ ਭਾਅ ਚਲਾ ਗਿਆ? ਕੀ ਮੇਰਾ ਭਰਮ ਹੀ ਸੀ ਜਿਹੜਾ ਮੈਂ ਇੱਕ ਦਿਨ ਭਰੀ ਕਲਾਸ ਵਿੱਚ ਕਹਿ ਦਿੱਤਾ ਸੀ ਕਿ ਕ੍ਰਿਸ਼ਨਾ ਦੇ ਖੰਭਾਂ ਹੇਠ ਮੈਨੂੰ ਇਹ ਪ੍ਰਕਾਸ਼ ਬਿੰਦੂ ਦਿਖਾਈ ਦਿੱਤਾ ਹੈ?" ਲੇਟੀ ਲੇਟੀ ਕ੍ਰਿਸ਼ਨਾ ਇੰਜ ਅੰਤਰਮੁਖੀ ਹੋ ਕੇ ਆਪਣੇ ਅੰਦਰ ਦੀ ਪੜਚੋਲ ਕਰਨ ਲੱਗੀ, ਜਿਵੇਂ ਪ੍ਰਕਾਸ਼ ਬਿੰਦੂ ਨਾਉਂ ਦੀ ਕੋਈ ਚੀਜ਼ ਉਸ ਪਾਸੋਂ ਕਿਤੇ ਗੁਆਚ ਗਈ ਹੋਵੇ। ਕ੍ਰਿਸ਼ਨਾ ਨੂੰ ਮਾਤਾ ਜੀ ਦੇ ਇੱਕ ਹੋਰ ਦਿਨ ਦੇ ਕਹੇ ਹੋਏ ਕੁਝ ਵਾਕ ਚੇਤੇ ਆਏ। ਨਾਰੀ ਦੇ ਦੋ ਰੂਪ ਹੁੰਦੇ ਨੇ, ਉਗਾਰ ਰੂਪ ਤੇ ਦੈਵੀ ਰੂਪ। ਅਰਥਾਤ ਜ਼ਿੰਦਗੀ ਦੇ ਅਖਾੜੇ ਵਿੱਚ ਜਿਸ ਵੇਲੇ ਉਹ ਪਹਿਲੇ ਰੂਪ ਵਿੱਚ ਆ ਕੇ ਉਤਰੇ ਤਾਂ ਚੰਡੀਕਾ ਬਣ ਕੇ ਮਹਿਖਾਸੁਰ ਵਰਗਿਆਂ ਦੀ ਚੱਕਰੀ ਭੁਆ ਦਿੰਦੀ ਹੈ, ਤੇ ਜਦੋਂ ਦੂਸਰੇ ਰੂਪ ਵਿੱਚ ਪ੍ਰਗਟ ਹੋਵੇ ਤਾਂ ਜਗ ਜਨਨੀ ਬਣ ਕੇ ਸਾਰੇ ਬ੍ਰਹਿਮੰਡ ਨੂੰ ਆਪਣੀ ਵਾਤਸਲ ਦੀ ਗੋਦ ਵਿੱਚ ਸਮੋ ਸਕਦੀ ਹੈ। ਜੀਵਨ ਦੇ ਸੰਗਰਾਮ ਸਮੇਂ ਕਦੀ ਉਸ ਨੂੰ ਪਹਿਲਾ ਹਥਿਆਰ ਵਰਤਣਾ ਪੈਂਦਾ ਹੈ, ਕਦੀ ਦੂਜਾ। ਇਹਨਾਂ ਖਿਆਲਾਂ ਵਿੱਚ ਉਲਝਿਆਂ ਕ੍ਰਿਸ਼ਨਾ ਨੂੰ ਤੰਦਰਾ ਜਿਹੀ ਆ ਗਈ ਤੇ ਤੰਦਰਾ ਦੀ ਹਾਲਤ ਵਿੱਚ ਮਾਤਾ ਜੀ ਉਸ ਦੇ ਸਾਹਮਣੇ ਖੜ੍ਹੀ ਨਾਰੀਤਵ ਦੀ ਵਿਆਖਿਆ ਵਿੱਚ ਬੋਲੀ ਜਾ ਰਹੀ ਸੀ। ਬੱਚਿਓ, ਨਾਰੀਤਵ ਦੀ ਆਪਣੇ ਆਪ ਵਿੱਚ ਇੱਕ ਮਹਾਨ ਡਿਗਰੀ ਹੈ, ਜਿਸ ਦੀ ਪ੍ਰਾਪਤੀ ਲਈ ਔਰਤ ਨੂੰ ਬੜੇ ਸਖਤ ਕਿਸਮ ਦੇ ਇਮਤਿਹਾਨਾਂ ਚੋਂ ਲੰਘਣਾ ਪੈਂਦਾ ਹੈ ਤੇ ਇਹਨਾਂ ਨੂੰ ਪਾਸ ਕਰ ਲੈਣ ਤੋਂ ਬਾਅਦ ਹੀ ਕਿਤੇ ਉਹ ਡਿਗਰੀ ਪ੍ਰਾਪਤ ਹੋ ਸਕਦੀ ਹੈ। ਇਮਤਿਹਾਨ? ਕ੍ਰਿਸ਼ਨਾ ਉੱਠ ਬੈਠੀ। ਤਾਂ ਕੀ ਮੇਰਾ ਵੀ ਇਮਤਿਹਾਨ ਲਿਆ ਜਾ ਸਕਦਾ ਹੈ? ਜੇ ਸੱਚੀਂ, ਤਾਂ ਕਿਉਂ ਮੈਂ ਇਤਨੀ ਬੁਜ਼ਦਿਲੇ ਬਣ ਗਈ ਹਾਂ? ਕੀ ਇਹ ਪਾਸ ਹੋਣ ਦੇ ਲੱਛਣ ਨੇ? ਮਿੱਟੀ ਦੇ ਢੋਲੇ ਵਾਂਗ ਜਿੱਧਰ ਕਿਸੇ ਦਾ ਜੀ ਕਰੇ ਵਗਾਹ ਮਾਰੇ, ਕੂੜੇ ਵਾਲੀ ਟੋਕਰੀ ਸਮਝ ਕੇ।
ਜੋ ਜਿਸ ਦਾ ਜੀਅ ਕਰੇ ਉਸ ਵਿੱਚ ਸੁੱਟੀ ਜਾਵੇ। ਊਹੂੰ, ਇਹ ਨਹੀਂ ਪਾਸ ਹੋਣ ਦੇ ਲੱਛਣ। ਸੋਚਦਿਆਂ ਸੋਚਦਿਆਂ ਕ੍ਰਿਸ਼ਨਾ ਨੂੰ ਆਪਣੇ ਅੰਦਰ ਕੋਈ ਅਨੋਖੀ ਜਿਹੀ ਉਕਸਾਹਟ ਪੈਦਾ ਹੁੰਦੀ ਮਹਿਸੂਸ ਹੋਣ ਲੱਗੀ। ਤੂੰ, ਤੂੰ ਕ੍ਰਿਸ਼ਨਾ, ਮਿੱਟੀ ਦਾ ਢੇਲਾ ਨਹੀਂ, ਨਾ ਹੀ ਕੂੜੇ ਵਾਲੀ ਟੋਕਰੀ। ਤੂੰ ਨਾਰੀ ਹੈਂ, ਤੂੰ ਨਾਰੀ ਹੈਂ, ਤੂੰ ਨਾਰੀ ਹੈਂ। ਇੱਕ ਭੂਚਾਲ ਜਿਹਾ ਮੱਚ ਉੱਠਿਆ ਕ੍ਰਿਸ਼ਨਾ ਦੇ ਅੰਦਰ। ਪ੍ਰਕਾਸ਼ ਬਿੰਦੂ ਜ਼ਰੂਰ ਹੈ ਤੇਰੇ ਖੰਭਾਂ ਹੇਠ ਲੁਕਿਆ ਹੋਇਆ ਹੈ, ਪਰ ਖੰਭ ਤੇਰੇ ਬੇਹਿੱਸ ਤੇ ਬੋਝਲ ਨੇ, ਪੱਥਰ ਦੇ ਪੁੜਾਂ ਵਰਗੇ ਬੋਝਲ। ਟਟੈਣਾ ਆਪਣੀ ਰੌਸ਼ਨੀ ਤਦ ਤੀਕ ਨਹੀਂ ਪ੍ਰਗਟ ਕਰ ਸਕਦਾ ਜਦ ਤੀਕ ਉਹਦੇ ਖੰਭਾਂ ਵਿੱਚ ਹਰਕਤ ਨਾ ਆਵੇ। ਮੰਜੇ ਤੇ ਬੈਠੀ ਕ੍ਰਿਸ਼ਨਾ ਇਸ ਵੇਲੇ ਨਵੇਂ ਤੇ ਅਨੋਖੇ ਉਤਸ਼ਾਹ ਨਾਲ ਧੜਕ ਰਹੀ ਸੀ ਤੇ ਉਸ ਦੇ ਇਸ ਧੜਕਣ ਵਿੱਚ ਕਿਸੇ ਹੋਰ ਦੀ ਧੜਕਣ ਵੀ ਰਲਦੀ ਜਾ ਰਹੀ ਸੀ, ਜਿਸ ਕਰਕੇ ਇੱਕ ਇੱਕ ਤੇ ਦੋ 11, ਅਰਥਾਤ ਦੂਣੀ ਨਹੀਂ ਬਲਕਿ 11 ਗੁਣਾ ਸ਼ਕਤੀ ਉਸ ਨੂੰ ਆਪਣੇ ਅੰਦਰ ਜਾਪ ਰਹੀ ਸੀ। ਬੈਠਿਆਂ ਬੈਠਿਆਂ, ਸੋਚਦਿਆਂ ਸੋਚਦਿਆਂ ਉਸ ਨੂੰ ਝਪਕੀ ਜਿਹੀ ਆਉਣ ਲੱਗ ਪਈ ਤੇ ਝਪਕੀ ਨੇ ਜਿਵੇਂ ਉਸ ਨੂੰ ਚੁੱਕ ਕੇ ਜ਼ਿੰਦਗੀ ਦੇ ਉਸ ਮੋੜ ਤੇ ਜਾ ਖਿਲਾਰਿਆ, ਜਿੱਥੇ ਜੀਵਨ ਮੰਜ਼ਿਲ ਦੇ ਦੋ ਰਾਹੀ ਹੱਥ ਵਿੱਚ ਹੱਥ ਪਾਈ ਖੜ੍ਹੇ ਸਨ। ਉਸ ਦੁਨੀਆ ਵਿੱਚ ਜਿੱਥੋਂ ਦਾ ਵਾਤਾਵਰਨ ਬਸੰਤੀ ਫੁੱਲਾਂ ਦੀ ਮਹਿਕ ਤੇ ਬਹਾਰ ਦੇ ਸ਼ਗੂਫਿਆਂ ਦੀ ਪਰਾਗ ਤੋਂ ਸਿਰਜਿਆ ਹੁੰਦਾ, ਜਿੱਥੇ ਪਪੀਹੇ ਦੀ ਪੁਕਾਰ, ਕੋਇਲ ਦੀ ਬਿਰਹਾ ਤੇ ਮੋਰ ਦਾ ਉਨਮਾਦ, ਤਿੰਨੇ ਜੁਜ਼ ਮਿਲ ਕੇ ਆਸ਼ਾ, ਉਮੰਗ ਤੇ ਮੁਰਾਦ ਦੀ ਤ੍ਰਿਬੇਣੀ ਰਚ ਦਿੰਦੇ ਨੇ, ਜਿੱਥੇ ਪਹੁੰਚ ਕੇ ਮਨੁੱਖੀ ਜ਼ਬਾਨ ਤਦ ਤੀਕ ਬੇਹਰਕਤ ਰਹਿੰਦੀ ਹੈ, ਜਦ ਤੀਕ ਕਲੀਆਂ ਦੇ ਮੀਟੇ ਹੋਏ ਬੁੱਲ੍ਹ ਪਹਿਲੀ ਪੰਖੜੀ ਦੇ ਰੂਪ ਵਿੱਚ ਖੁੱਲ੍ਹਣੇ ਸ਼ੁਰੂ ਨਹੀਂ ਹੋ ਜਾਂਦੇ। ਝਪਕੀ ਜਾਂ ਤੰਦਰਾ ਜਾਂ ਨੀਂਦਰ, ਜੋ ਕੁਝ ਵੀ ਸੀ, ਜਦੋਂ ਇਹ ਟੁੱਟੀ ਤਾਂ ਕ੍ਰਿਸ਼ਨਾ ਦੀ ਨਜ਼ਰ ਬਾਹਰਲੇ ਬੂਹੇ ਤੇ ਜਾ ਟਿਕੀ, ਜਿਸ ਦੀ ਝੀਤ ਵਿੱਚੋਂ ਊਸ਼ਾ ਦੀ ਪਹਿਲੀ ਕਿਰਨ ਝਾਕ ਰਹੀ ਸੀ। ਤੇ ਇਸੇ ਕਿਰਨ ਚਾਨਣ ਵਿੱਚ ਕ੍ਰਿਸ਼ਨਾ ਨੇ ਅਨੁਭਵ ਕੀਤਾ ਜਿਵੇਂ ਉਸ ਦੇ ਖੰਭ, ਜਿਹੜੇ ਹੁਣ ਤੋਂ ਪਹਿਲਾਂ ਚੱਕੀ ਦੇ ਪੁੜਾਂ ਜਿੰਨੇ ਭਾਰੇ ਸਨ, ਉਸ ਦੇ ਮੋਢਿਆਂ ਨਾਲੋਂ ਲੱਥ ਕੇ ਪਰ੍ਹਾਂ ਦੂਰ ਜਾ ਡਿੱਗੇ ਸਨ। ਉਸ ਥਾਂ ਤੋਂ ਨੰਨ੍ਹੇ ਨੰਨ੍ਹੇ ਸੁਬਕ ਸੁਬਕ ਨਵੇਂ ਖੰਭ ਉੱਗੀ ਆ ਰਹੇ ਸਨ, ਜਿਨ੍ਹਾਂ ਵਿੱਚ ਹਰਕਤ ਸੀ, ਜਿਨ੍ਹਾਂ ਵਿੱਚ ਉੱਡਣ ਦੀ ਉਤਸੁਕਤਾ ਸੀ ਤੇ ਜਿਨ੍ਹਾਂ ਹੇਠ ਲੁਕਿਆ ਪ੍ਰਕਾਸ਼ ਦਾ ਇੱਕ ਨੰਨ੍ਹਾ ਜਿਹਾ ਕਿਣਕਾ ਕ੍ਰਿਸ਼ਨਾ ਨੂੰ ਦਿਖਾਈ ਦੇ ਰਿਹਾ ਸੀ।